ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਰਜੇਸ਼ ਮੈਨਨ। ਸੋ ਅੱਜ ਫੇਰ ਆਪਾਂ ਇੱਕ ਬੜੇ ਹੀ ਇੰਪੋਰਟੈਂਟ ਟੌਪਿਕ ਤੇ ਡਿਸਕਸ ਕਰਾਂਗੇ ਕਿ ਬਹੁਤ ਫਾਰਮਰ ਮੇਰੇ ਦੋਸਤ ਕਹਿੰਦੇ ਜੀ ਡਾਕਟਰ ਸਾਹਿਬ, ਲੇਵੇ ਦਾ ਸਾਈਜ਼ ਹੈ, ਜੋ ਹਵਾਨੇ ਦਾ ਸਾਈਜ਼ ਹੈ, ਉਹਦੇ ਬਾਰੇ ਕੋਈ ਵੀਡੀਓ ਬਣਾਓ, ਉਹਦਾ ਸਾਈਜ਼ ਬੜਾ ਹੋਵੇ। ਕਿਉਂਕਿ ਉਹਨਾਂ ਦੀ ਵੀ ਗੱਲ ਸਹੀ ਹੈ, ਜਦੋਂ ਸਾਈਜ਼ ਵੱਡਾ ਹੁੰਦਾ ਤਾਂ ਉਹਦੇ ਵਿੱਚ ਸੈੱਲ ਇਹਦਾ ਮਤਲਬ ਜ਼ਿਆਦਾ ਡਿਵੈਲਪ ਹੋਏ ਨੇ, ਔਰ ਦੂਜਾ ਦੇਖਣ ਨੂੰ ਵੀ ਜੇ ਪਸ਼ੂ ਵੇਚਣਾ ਹੋਵੇ ਤੇ ਉਹਦੀ ਕੀਮਤ ਵੀ ਹਨਾ ਲੇਵੇ ਦਾ ਸਾਈਜ਼ ਦੇਖ ਕੇ ਹੀ ਉਹ ਲੱਗਦੀ ਹੈ। ਸੋ ਅੱਜ ਆਪਾਂ ਡਿਸਕਸ ਕਰਾਂਗੇ ਕਿ ਲੇਵੇ ਦਾ ਸਾਈਜ਼ ਆਪਾਂ ਕਿਵੇਂ ਵਧਾ ਸਕਦੇ ਹਾਂ, ਇਹ 'ਚ ਦੇਸੀ ਨੁਸਖੇ, ਹੋਮੋਪੈਥੀ ਹਨਾ, ਇਹਨਾਂ ਦੇ ਕੀ ਕੀ ਰੋਲ ਨੇ ਜਾਂ ਆਪਾਂ ਕੀ ਕੀ ਖਿਆਲ ਰੱਖ ਸਕਦੇ ਹਾਂ ਔਰ ਇਹ ਇਹਦੇ ਲਈ ਕੀ ਕੀ ਚੀਜ਼ਾਂ ਜਿਹੜੀਆਂ ਜ਼ਰੂਰੀ ਨੇ। ਸੋ ਇਹਨੂੰ ਜੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਿਓ, ਔਰ ਬਾਅਦ 'ਚ ਤੁਸੀਂ ਭੁੱਲ ਜਾਂਦੇ ਹੋ, ਇਹਨੂੰ ਲਾਈਕ ਦਾ ਬਟਨ ਦੱਬ ਦਿਓ, ਕਿਉਂਕਿ ਮੈਂ ਵੀਡੀਓ ਪੂਰੇ ਦਿਲ ਨਾਲ ਵਧੀਆ ਬਣਾਉਣ ਦੀ ਕੋਸ਼ਿਸ਼ ਕਰਦਾ। ਸੋ ਇਹ ਵੀ ਵੀਡੀਓ ਤੁਹਾਨੂੰ ਬਹੁਤ ਪਸੰਦ ਆਊਗਾ ਔਰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਆ ਕਰੋ। ਤੇ ਸ਼ੁਰੂ ਕਰਦੇ ਆਪਾਂ ਵੀ ਲੇਵੇ ਦਾ ਸਾਈਜ਼ ਕਿਵੇਂ ਆਪਾਂ ਵਧਾ ਸਕਦੇ ਹਾਂ। ਸੋ ਇਹਦੇ ਵਿੱਚ ਮੇਨਲੀ ਤਿੰਨ ਚੀਜ਼ਾਂ ਹੁੰਦੀਆਂ ਨੇ। ਨੰਬਰ ਇੱਕ ਤੇ ਤਾਂ ਤੁਹਾਨੂੰ ਪਤਾ, ਮੈਂ ਪਹਿਲਾਂ ਵੀ ਵੀਡੀਓ ਬਣਾਏ ਨੇ ਕਿ ਨਸਲ, ਕਿ ਜੇ ਪਸ਼ੂ ਦੀ ਨਸਲ ਆਪਾਂ ਚੰਗੀ ਹਨਾ ਸਾਲ ਦਰ ਸਾਲ ਬਣਾਵਾਂਗੇ ਤੇ ਉਹਦੇ ਨਾਲ ਨੈਚੁਰਲੀ ਲੇਵੇ ਦਾ ਸਾਈਜ਼ ਦਾ ਹਨਾ ਫਰਕ ਪਊਗਾ। ਉਹ ਤੁਸੀਂ ਕੀ ਕਰਨਾ ਵੀ ਜਦੋਂ ਵੀ ਆਪਣੀ ਗਾਂ ਦੇ ਗੱਭਣ ਵਾਲਾ ਟੀਕਾ ਲਵਾਉਣਾ, ਤੇ ਜੇ ਮੰਨ ਲਓ ਹੁਣ ਤੁਹਾਡੀ ਵੀਹ ਕਿਲੋ ਵਾਲੀ ਗਾਂ ਹੈ ਹਨਾ, ਦੁੱਧ ਦਿੰਦੀ ਹੈ, ਤਾਂ ਉਹਦੇ ਤੇ ਡਾਕਟਰ ਸਾਹਿਬ ਨੂੰ ਪੁੱਛ ਕੇ ਪੱਚੀ ਕਿਲੋ ਵਾਲਾ ਜਿਹੜਾ ਸੀਮਨ ਦਾ ਟੀਕਾ ਲਵਾਓ ਹਨਾ, ਵੀ ਉਹਦੀ ਮਾਂ ਨੇ ਪੱਚੀ ਕਿਲੋ ਦਿੱਤਾ ਹੋਵੇ। ਜਿਹੜੀ ਉਹਦੀ ਅੱਗੇ ਬੱਚੀ ਹੋਈ ਉਹਨੂੰ ਤੀਹ ਕਿਲੋ ਵਾਲਾ ਲਵਾਓ, ਤੇ ਉਦੋਂ ਅੱਗੇ ਹੋਈ ਤੇ ਉਹਨੂੰ ਪੈਂਤੀ ਕਿਲੋ ਵਾਲਾ ਲਵਾਓ। ਸੋ ਐਦਾਂ ਐਦਾਂ ਕਰਦੇ ਕਰਦੇ ਆਪਾਂ ਦੋ ਤਿੰਨ ਸਾਲਾਂ 'ਚ ਜਿਹੜੀਆਂ ਆਪਣੀਆਂ ਗਾਵਾਂ ਆਉਣਗੀਆਂ ਉਹਨਾਂ ਦੇ ਲੇਵੇ ਦਾ ਸਾਈਜ਼ ਵੀ ਵੱਧ ਹੋਊਗਾ ਤੇ ਉਹਨਾਂ ਦੇ ਵਿੱਚ ਦੁੱਧ ਦੇਣ ਦੀ ਕਪੈਸਿਟੀ ਉਹ ਵੀ ਵੱਧ ਜੂਗੀ। ਦੂਜੀ ਚੀਜ਼ ਹੈਗੀ ਹੈ ਕਿ ਨਿਊਟ੍ਰੀਸ਼ਨ, ਖੁਰਾਕ। ਸੋ ਇੱਕ ਤਾਂ ਪਸ਼ੂ ਨੂੰ ਸ਼ੁਰੂ ਤੋਂ ਹੀ ਹਨਾ ਜਦੋਂ ਬੱਚੀ ਆ ਉਹਨੂੰ ਖੁਰਾਕ ਵਧੀਆ ਦੇਣੀ ਹੈ, ਤੇ ਜਦੋਂ ਵੀ ਉਹਨੂੰ ਲੈਣ ਦੇ ਯੋਗ ਹੋਵੇ, ਹਰੇ ਪੱਠੇ, ਫੀਡ ਉਹ ਚੰਗੀ ਕੁਆਲਿਟੀ ਦੀ ਹੋਵੇ ਹਨਾ, ਸੌ ਪੰਜਾਹ ਸਸਤੀ ਦੇਖ ਕੇ ਨਾ ਕੋਈ ਮਾੜੀ ਲੈ ਲਿਓ, ਚੰਗੀ ਕੰਪਨੀ ਦੀ ਲਿਓ। ਜੇ ਘਰੇ ਬਣਾਉਂਦੇ ਹੋ ਤਾਂ ਵਧੀਆ ਉਹ 'ਚ ਮਟੀਰੀਅਲ ਪਾਓ ਕਿ ਕੋਈ ਉੱਲੀ ਵਗੈਰਾ ਨਾ ਲੱਗੀ ਹੋਵੇ। ਔਰ ਇਹ ਫੀਡ ਦੇ ਵਿੱਚ ਕੁਝ ਜ਼ਰੂਰੀ ਤੱਤ ਹੁੰਦੇ ਨੇ ਜਿਹੜੇ ਕਿ ਬੜੇ ਲੇਵੇ ਦਾ ਸਾਈਜ਼ ਵਧਾਉਣ ਨੂੰ ਜਾਂ ਦੁੱਧ ਵਧਾਉਣ ਨੂੰ ਬਹੁਤ ਅਹਿਮ ਭੂਮਿਕਾ ਨਿਭਾਉਂਦੇ ਨੇ। ਉਹਨਾਂ ਦੀ ਕੁਆਂਟੀਟੀ ਬੜੀ ਥੋੜ੍ਹੀ ਚਾਹੀਦੀ ਹੁੰਦੀ ਹੈ, ਜਿਹਨੂੰ ਕੀ ਕਹਿੰਦੇ ਆਪਾਂ ਵਿਟਾਮਿਨਸ ਜਾਂ ਮਿਨਰਲਸ ਜਾਂ ਹਨਾ ਇਹ ਤੱਤ ਹੋ ਗਏ ਜਿਹਨੂੰ ਆਪਾਂ ਕਹਿ ਲਿਆ। ਸੋ ਜਿਵੇਂ ਹੁਣ ਐਡਾ ਬੜਾ ਟਰੱਕ ਚੱਲਦਾ ਜਾਂ ਐਡੀਆਂ ਕਰੇਨਾਂ ਚੱਲਦੀਆਂ ਨੇ, ਐਡੇ ਐਡੇ ਟਾਇਰ ਚੱਲਦੇ ਨੇ, ਸੋ ਉਹਨਾਂ ਨੂੰ ਚਲਾਉਣੇ ਵਾਲਾ ਅੰਦਰ ਛੋਟੇ ਛੋਟੇ ਬੈਰਿੰਗ ਨੇ। ਸੋ ਸਮਝ ਲਓ ਕਿ ਜੇ ਬੈਰਿੰਗ ਹੀ ਨਾ ਹੋਇਆ ਤਾਂ ਐਡਾ ਬੜਾ ਜਿਹੜਾ ਟਾਇਰ ਚੱਲਣਾ ਉਹ ਚੱਲ ਨਹੀਂ ਸਕਦਾ। ਸੋ ਸੇਮ ਇਹ ਕੰਮ ਆਪਣੇ ਸਰੀਰ ਹੈ, ਚਾਹੇ ਪਸ਼ੂ ਦਾ ਸਰੀਰ ਹੈ, ਉਹ 'ਚ ਇਹਨਾਂ ਵਿਟਾਮਿਨਸ ਦਾ ਤੇ ਇਹਨਾਂ ਮਿਨਰਲਸ ਦਾ ਹੁੰਦਾ। ਕੁਆਂਟੀਟੀ 'ਚ ਬਹੁਤ ਛੋਟੀ ਚਾਹੀਦੀ ਹੁੰਦੀ ਹੈ, ਲੇਕਿਨ ਉਹ ਸਰੀਰ ਨੂੰ ਜਿਹੜੇ ਵੱਡੇ ਵੱਡੇ ਕੰਮ ਕਰਨੇ ਨੇ, ਜਿਵੇਂ ਕਾਰਬੋਹਾਈਡਰੇਟ, ਪ੍ਰੋਟੀਨ, ਫੈਟ, ਇਹਨਾਂ ਦੀ ਮੈਟਾਬੋਲਿਜ਼ਮ ਕਰਨੀ ਹੈ, ਜਾਂ ਲਿਵਰ ਆਪਣਾ ਚਾਰ ਪੰਜ ਸੌ ਕੰਮ ਕਰਦਾ, ਉਹਦੇ ਲਈ ਇਹਨਾਂ ਤੱਤਾਂ ਦੀ ਲੋੜ ਪੈਂਦੀ ਹੈ। ਇਹ ਤੱਤ ਦੀ ਘਾਟ ਹੋ ਗਈ ਤੇ ਸਾਰੇ ਕੰਮ ਰੁਕ ਜਾਣੇ ਨੇ। ਸੋ ਇਹਨਾਂ ਵਿੱਚ ਜਿਹੜੀ ਲੇਵੇ ਦੀ ਗਰੋਥ ਹੈ, ਉਹਦੇ ਲਈ ਜ਼ਰੂਰੀ ਚਾਹੀਦੇ ਨੇ vitamin A, vitamin E, zinc, copper, cobalt ਤੇ biotin, ਜਿਹਨੂੰ ਕਿ ਵਿਟਾਮਿਨ ਐਚ ਕਹਿੰਦੇ ਆਪਾਂ। ਇਹਦੇ ਪਿਛਲੇ ਕੁਝ ਸਾਲਾਂ 'ਚ ਇਹ 'ਤੇ ਰਿਸਰਚ ਹੋਈ ਹੈ। ਇਹਦੇ ਬਾਰੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸ ਦਿੰਦਾ ਕਿ ਜਿਹੜਾ Vitum H ਹੈ ਜਾਂ biotin ਹੈ, ਇਹ ਕੀ ਕੀ ਕੰਮ ਕਰਦਾ। ਸੋ ਇਹ ਜਿਹੜਾ biotin ਹੈ, ਇੱਕ ਬੀ ਕੰਪਲੈਕਸ ਗਰੁੱਪ ਦਾ ਵਿਟਾਮਿਨ ਹੈ ਤੇ ਇਹ ਜਿਹੜੀ ਲੇਵੇ ਦੀ ਗਰੋਥ ਹੈ ਤੇ ਉਹਦੀ ਰਿਪੇਅਰ ਹੈ, ਉਹ 'ਚ ਬਹੁਤ ਜ਼ਿਆਦਾ ਕੰਮ ਕਰਦਾ। ਜਿਵੇਂ ਪਸ਼ੂ ਦੇ ਸਰੀਰ ਵਿੱਚ ਜਿਹੜੀ ਕਾਰਬੋਹਾਈਡਰੇਟ ਮੈਟਾਬੋਲਿਜ਼ਮ ਹੈ, ਜਾਂ ਉਹਦਾ ਹਾਜ਼ਮਾ ਕਹਿ ਲਓ ਜਾਂ ਉਹਨੂੰ ਸੋਖਣਾ ਕਹਿ ਲਓ, ਜਾਂ ਪ੍ਰੋਟੀਨ ਹੈ ਜਾਂ ਫੈਟ ਹੈ, ਉਹਨਾਂ ਦੀ ਮੈਟਾਬੋਲਿਜ਼ਮ, ਉਹਨਾਂ ਦੇ ਵਿੱਚ ਬੈਲੈਂਸ ਬਣਾ ਕੇ ਰੱਖਣਾ, ਉਹ ਇਹ ਵਿਟਾਮਿਨ ਦਾ ਕੰਮ ਹੈ। ਸੋ ਕਦੇ ਕਾਰਬੋਹਾਈਡਰੇਟ ਤੋਂ ਪ੍ਰੋਟੀਨ ਬਣਾਉਣਾ ਜਾਂ ਪ੍ਰੋਟੀਨ ਤੋਂ ਕਾਰਬੋਹਾਈਡਰੇਟ ਬਣਾਉਣਾ ਹੈ ਨਾ, ਜਿਵੇਂ ਸਰੀਰ ਦੀ ਲੋੜ ਹੈ, ਤਾਂ ਇਹ ਵਿਟਾਮਿਨ ਸਾਰਾ ਵਿੱਚ ਸਰੀਰ ਦੇ ਬੈਲੈਂਸ ਕਰਦਾ, ਠੀਕ ਹੈ। ਔਰ ਦੂਜੇ ਨੰਬਰ ਤੇ ਜਦੋਂ ਆਪਾਂ ਧਾਰ ਚੋਨੇ ਆ ਹਨਾ, ਲੇਵੇ ਦੇ ਵਿੱਚ ਕਈ ਤਰ੍ਹਾਂ ਦੀ ਭੰਨ ਤੋੜ ਹੁੰਦੀ ਹੈ, ਕਈ ਤਰ੍ਹਾਂ ਦੇ ਸੈੱਲ ਨੇ ਚਮੜੀ ਨਾਲੋਂ ਲਹਿ ਕੇ ਉਹ ਦੁੱਧ 'ਚ ਬਾਹਰ ਨਿਕਲਦੇ ਨੇ, ਅੰਦਰ ਜੋ ਵੀ ਸੈੱਲ ਲਹਿ ਗਏ, ਭੰਨ ਤੋੜ ਹੋ ਗਈ, ਤਾਂ ਜਿਹਦੀ ਉਹਦੀ ਰਿਪੇਅਰ ਕਰਨੀ ਹੈ ਉਹ biotin ਨੇ ਕਰਨੀ ਹੈ। ਜੇਕਰ ਉਹਦੀ ਰਿਪੇਅਰ ਨਾ ਹੋਈ ਤਾਂ ਪਸ਼ੂ ਨੂੰ ਮਸਟਾਈਟਸ ਉਹ ਹੋਣ ਦੇ ਚਾਂਸ ਵੱਧ ਜਾਂਦੇ ਨੇ। ਅੱਛਾ, ਉਹ ਤੋਂ ਬਾਅਦ ਜਿਹੜਾ ਇਹ biotin ਹੈ ਜਾਂ Vitum H ਹੈ, ਇਹ ਜਿਹੜਾ ਲੇਵਾ ਹੈ ਉਹਨੂੰ ਬਲੱਡ ਦੀ ਸਪਲਾਈ ਵਧਾ ਦਿੰਦਾ। ਜੇਕਰ ਹੁਣ ਗਰੋਥ ਉਹਦੀ ਤਾਂ ਹੀ ਹੋਣੀ ਹੈ, ਜਿੰਨਾ ਖੂਨ ਵੱਧ ਜਾਊਗਾ ਉਨੀ ਖੁਰਾਕ ਵੱਧ ਜਾਊਗੀ ਲੇਵੇ 'ਚ। ਸੋ ਜਿੰਨਾ ਖੂਨ ਵੱਧ ਗਿਆ ਉਨੀ ਖੁਰਾਕ ਵੱਧ ਗਈ ਉੱਥੇ, ਓਨਾ ਹੀ ਉਹਦਾ ਸਾਈਜ਼ ਵੱਡਾ ਹੋਇਆ, ਓਨਾ ਹੀ ਪਸ਼ੂ ਨੇ ਦੁੱਧ ਵੱਧ ਦੇਣਾ। ਸੋ ਇਹ ਰਿਪੇਅਰ ਕਰਦਾ, ਨੰਬਰ ਦੋ ਤੇ ਜਿਹੜੀ ਸਪਲਾਈ ਆ ਖੂਨ ਦੀ ਉਹ ਵਧਾ ਦਿੰਦਾ। ਤੀਜੇ ਨੰਬਰ ਤੇ ਇਹ ਆਪਣੇ ਪਸ਼ੂ ਦੇ ਵਿੱਚ ਆਪਣੇ 'ਚ ਵੀ ਜਿਹੜੇ ਗਲੈਂਡਸ ਨੇ, ਖਾਸ ਕਰ ਇੱਥੇ ਥਾਇਰੋਇਡ ਗਲੈਂਡ ਹੈ, ਉਹਨੇ ਮੈਟਾਬੋਲਿਜ਼ਮ ਕੰਟਰੋਲ ਕਰਨੀ ਹੈ, ਆਪਣਾ ਸਾਰਾ ਖਾਣ ਪੀਣ ਦਾ ਸਿਸਟਮ ਕੰਟਰੋਲ ਕਰਨਾ, ਜਾਂ ਆਪਣੀ ਜਿਹੜੇ ਗੁਰਦੇ ਨੇ ਉਹਨਾਂ ਤੇ ਗਲੈਂਡ ਹੁੰਦਾ ਐਡਰੀਨਲ ਗਲੈਂਡ, ਉਹਨਾਂ ਦਾ ਕੰਮਕਾਰ ਦਰੁਸਤ ਕਰਨਾ, ਉਹਦੇ ਲਈ ਇਹ biotin ਜ਼ਿਆਦਾ ਜ਼ਰੂਰੀ ਚਾਹੀਦਾ। ਔਰ ਇਹਦੀ ਕਮੀ ਨਾਲ ਪਸ਼ੂ ਦੇ ਵਿੱਚ ਕਈ ਵਾਰ ਨਾ ਜਿਹੜੀਆਂ ਮਗਰਲੀਆਂ ਲੱਤਾਂ ਨੇ ਉਹ ਕਮਜ਼ੋਰ ਹੋ ਜਾਂਦੀਆਂ ਨੇ, ਪਸ਼ੂ ਉੱਠਣ ਦੇ ਵਿੱਚ ਬੜੀ ਔਖ ਮਹਿਸੂਸ ਕਰਦਾ। ਸੋ ਇਹ ਵਿਟਾਮਿਨ ਦੀ ਕਮੀ ਨਾਲ ਹੋ ਜਾਂਦਾ, ਪਸ਼ੂ 'ਚ ਦੁੱਧ ਘੱਟ ਜਾਂਦਾ, ਪਸ਼ੂ ਦੀ ਲੇਵੇ ਦਾ ਸਾਈਜ਼ ਜੋ ਹੈ ਚਾਹੁੰਦੇ ਆ ਉਹ ਨਹੀਂ ਬਣਦਾ ਹੈਗਾ। ਸੋ ਇਹ ਕਈ ਸਿਰਪ ਦੇ ਰੂਪ ਦੇ ਵਿੱਚ ਆਉਂਦਾ ਹੈ ਨਾ, ਤੇ ਵਿਟਾਮਿਨ ਐਚ ਜਾਂ biotin ਨਾ ਨਾਲ ਤੁਸੀਂ ਇਹ ਲੈ ਕੇ ਤੇ ਪਸ਼ੂ ਨੂੰ ਰੋਜ਼ ਦਸ ਤੋਂ ਵੀਹ ਐਮ ਐਲ ਉਹ ਤੁਸੀਂ ਰੋਟੀ 'ਚ ਪਾ ਕੇ ਹਨਾ, ਜਾਂ ਕਈ ਬੰਦੇ ਨਾ ਕੈਲਸ਼ੀਅਮ ਦੇ ਵਿੱਚ ਇਹਦੀ ਸ਼ੀਸ਼ੀ ਮਿਲਾ ਦਿੰਦੇ ਨੇ, ਹਿਲਾ ਲੈਂਦੇ ਨੇ, ਔਰ ਜਦੋਂ ਕੈਲਸ਼ੀਅਮ ਦਿੰਦੇ ਆ ਤਾਂ ਪਸ਼ੂ ਨੂੰ ਇਹ ਵੀ ਦਿੰਦੇ ਆ। ਸੋ ਜਦੋਂ ਉਹਨੂੰ ਪਸ਼ੂ ਉਦਾਂ ਤਾਂ ਇਹ ਜਦੋਂ ਮਰਜ਼ੀ ਦੇ ਸਕਦੇ ਆ ਸਾਰਾ ਸਾਲ, ਪਰ ਖਾਸ ਕਰ ਜਦੋਂ ਪਸ਼ੂ ਆਪਾਂ ਦੁੱਧੋਂ ਛੱਡਿਆ ਉਦੋਂ ਤੁਸੀਂ ਦਸ ਤੋਂ ਵੀਹ ਐਮ ਐਲ ਇਹਦੀ ਖੁਰਾਕ ਜ਼ਰੂਰ ਸ਼ੁਰੂ ਕਰ ਦਿਓ, ਕਿਉਂਕਿ ਉਦੋਂ ਲੇਵੇ ਦੀ ਡਿਵੈਲਪਮੈਂਟ ਜਿਹੜੀ ਜ਼ਿਆਦਾ ਹੋਣੀ ਸ਼ੁਰੂ ਹੁੰਦੀ ਹੈ, ਉਹਦੇ ਦੀ ਜ਼ਿਆਦਾ ਲੋੜ ਪੈਂਦੀ ਹੈ। ਉਦੋਂ ਇਲਾਵਾ ਕੁਛ ਦੇਸੀ ਜਿਹੜੇ ਨੁਸਖੇ ਨੇ ਉਹ ਮੈਂ ਤੁਹਾਨੂੰ ਦੱਸਦਾ। ਉਹਦੇ ਵਿੱਚ ਜਿਹੜੇ ਛੋਲੇ ਨੇ ਨਾ ਆਪਣੇ ਕਾਲੇ ਛੋਲੇ, ਉਹਦੇ ਵਿੱਚ ਨੈਚੁਰਲ ਤੌਰ ਤੇ biotin ਹੁੰਦਾ। ਤੁਸੀਂ ਜੇਕਰ ਤੁਸੀਂ ਘਰੇ ਪੈਦਾ ਕੀਤੇ ਨੇ, ਅਦਰਵਾਈਜ਼ ਬਾਹਰੋਂ ਬਾਜ਼ਾਰੋਂ ਖਰੀਦ ਕੇ ਦਸ ਪੰਦਰਾਂ ਦਿਨ ਲਈ ਦਓਗੇ ਤਾਂ ਮਹਿੰਗੇ ਪੈਣਗੇ। ਜੇ ਤੁਸੀਂ ਘਰੇ ਪੈਦਾ ਕਰਦੇ ਹੋ ਤਾਂ ਸ਼ਾਮ ਨੂੰ ਨਾ ਅੱਧਾ ਕਿਲੋ ਕਿਲੋ ਛੋਲੇ ਭਿਉਂ ਦਿਓ। ਉਹਨਾਂ ਨੂੰ ਭਿਉਂ ਕੇ ਸਵੇਰੇ ਉੱਦਾਂ ਹੀ ਪਾਣੀ ਸਮੇਤ ਸੰਨੀ 'ਚ ਰਲਾ ਕੇ ਰੋਜ਼ ਕਿਲੋ ਛੋਲੇ ਉਹਨੂੰ ਖਵਾ ਦਿਓ। ਇਹਦੇ ਵਿੱਚ ਹੋਰ ਵੀ ਕਈ ਪ੍ਰੋਟੀਨ, ਕਈ ਵਿਟਾਮਿਨ, ਖਾਸ ਕਰਕੇ biotin ਇਹ ਹੁੰਦਾ ਜਿਹਦੇ ਨਾਲ ਲੇਵੇ ਦੀ ਗਰੋਥ ਬੜੀ ਵਧੀਆ ਹੁੰਦੀ ਹੈ। ਉਦੋਂ ਇਲਾਵਾ ਆਪਣਾ ਕੱਦੂ ਹੁੰਦਾ ਜਿਹਨੂੰ ਆਪਾਂ ਪੇਠਾ ਕਹਿੰਦੇ ਆ, ਸੋ ਇਹ ਕਿਲੋ, ਡੇਢ ਕਿਲੋ, ਈਵਨ ਦੋ ਕਿਲੋ ਤੱਕ ਵੀ ਆਪਾਂ ਦੇ ਸਕਦੇ ਹਾਂ। ਜਦੋਂ ਤੁਸੀਂ ਪਸ਼ੂ ਨੂੰ ਦੁੱਧੋਂ ਸੁਕਾਇਆ, ਕਿਲੋ ਡੇਢ ਕਿਲੋ ਪੇਠਾ ਨਾ ਕੱਟ ਕੇ ਇਹਨੂੰ ਪਾਣੀ 'ਚ ਉਬਾਲ ਲਓ।
ਪਾਣੀ 'ਚ ਉਬਾਲ ਕੇ ਤੇ ਦਿਨ 'ਚ ਇੱਕ ਵਾਰੀ ਇਹਨੂੰ ਸੰਨੀ 'ਚ ਰਲਾ ਕੇ ਤੁਸੀਂ ਦੇ ਦਿਓ, ਇਹ ਵੀ ਬਹੁਤ ਵਧੀਆ ਗਰੋਥ ਲਈ ਕੰਮ ਕਰਦਾ। ਨੰਬਰ ਤਿੰਨ ਤੇ ਖੋਪਾ। ਤੁਸੀਂ ਜਿਹੜਾ ਖੋਪਾ ਗਰੀ ਲਿਆ ਕੇ ਨਾ ਉਹਨੂੰ ਕੱਦੂਕਸ ਕਰ ਲਓ ਸੰਨੀ ਦੇ ਵਿੱਚ, ਉਹ ਵੀ ਰੋਜ਼ ਤੁਸੀਂ ਅੱਧਾ ਕਿਲੋ ਖੋਪਾ ਉਹ ਦੇ ਸਕਦੇ ਹੋ, ਉਹ ਵੀ ਬਹੁਤ ਵਧੀਆ ਕੰਮ ਕਰਦਾ ਲੇਵੇ ਦੀ ਗਰੋਥ ਦੇ ਉੱਤੇ। ਉਦੋਂ ਬਿਨਾਂ ਇੱਕ ਆਹ ਫਾਰਮੂਲਾ ਤੁਸੀਂ ਨੋਟ ਕਰ ਲਿਓ। ਇਹ ਸਾਰੀਆਂ ਚੀਜ਼ਾਂ ਪੰਸਾਰੀ ਦੀ ਤਕਰੀਬਨ ਮਿਲਣਗੀਆਂ ਔਰ ਪੰਜ ਪੰਜ ਸੌ ਗ੍ਰਾਮ ਇਹਨਾਂ ਦਾ ਪਾਊਡਰ ਲੈਣਾ, ਚਾਹੇ ਤਾਂ ਸਾਬਤੀਆਂ ਮਿਲ ਕੇ ਘਰੇ ਗ੍ਰਾਈਂਡ ਕਰ ਲਓ ਜਾਂ ਪੰਸਾਰੀ ਤੋਂ ਹੀ ਪਾਊਡਰ ਬਣਾ ਕੇ ਦੇ ਦਿੰਦੇ ਨੇ। ਇਹ ਚੀਜ਼ਾਂ ਨੋਟ ਕਰ ਲਿਓ। ਨੰਬਰ ਇੱਕ ਤੇ ਪੰਜ ਸੌ ਗ੍ਰਾਮ ਅੱਧਾ ਕਿਲੋ ਤਾਰਾ ਮੀਰਾ, ਅੱਧਾ ਕਿਲੋ ਮੇਥੀ ਦਾਣਾ, ਅੱਧਾ ਕਿਲੋ ਅਸ਼ਵਗੰਧਾ, ਅੱਧਾ ਕਿਲੋ ਮਲੱਠੀ, ਅੱਧਾ ਕਿਲੋ ਸ਼ਤਾਵਰੀ, ਅੱਧਾ ਕਿਲੋ ਆਮਲਾ, ਅੱਧਾ ਕਿਲੋ ਸੌਂਫ। ਇਹ ਸਾਰੀਆਂ ਬਣ ਗਈਆਂ ਸੱਤ ਚੀਜ਼ਾਂ, ਠੀਕ ਹੈ। ਇਹਨਾਂ ਦਾ ਪਾਊਡਰ ਬਣਾ ਲਓ। ਇਹਨਾਂ ਨੂੰ ਰੋਜ਼ ਦਾ ਪੰਜਾਹ ਤੋਂ ਪਝੱਤਰ ਗ੍ਰਾਮ ਸਵੇਰੇ ਔਰ ਇੰਨੇ ਹੀ ਸ਼ਾਮ ਨੂੰ ਸੰਨੀ ਚ ਰਲਾ ਕੇ ਇਹ ਦੇ ਸਕਦੇ ਹੋ। ਔਰ ਇਹ ਜਦੋਂ ਤੁਸੀਂ ਪਸ਼ੂ ਦੁੱਧੋਂ ਛੱਡਿਆ ਉਦੋਂ ਸਟਾਰਟ ਕਰ ਸਕਦੇ ਹੋ। ਤੁਹਾਡੇ ਇਹ ਆਰਾਮ ਨਾਲ ਡੇਢ ਦੋ ਮਹੀਨੇ ਕੱਢ ਦੂਗਾ। ਰੋਜ਼ ਦਾ ਡੇਢ ਸੌ ਗ੍ਰਾਮ ਜੇ ਸਵੇਰੇ ਸ਼ਾਮ ਦਿੰਦੇ ਹੋ ਤਾਂ ਉਹ ਥੋੜ੍ਹਾ ਜਿਹਾ ਜ਼ਿਆਦਾ ਫਾਇਦਾ ਕਰਦਾ, ਨਹੀਂ ਤਾਂ ਦਿਨ 'ਚ ਇੱਕ ਵਾਰੀ ਦੇਣਾ ਤੁਸੀਂ ਤਾਂ ਸੌ ਗ੍ਰਾਮ ਰਲਾ ਕੇ ਦੇ ਸਕਦੇ ਹੋ। ਉਦੋਂ ਇਲਾਵਾ ਕੁਝ ਹੋਮੋਪੈਥੀ ਦੀਆਂ ਦਵਾਈਆਂ ਹੈਗੀਆਂ ਨੇ ਜਿਹੜੇ ਦੁੱਧ ਵਧਾਉਣ ਦੇ ਵਿੱਚ ਤੇ ਲੇਵੇ ਦੀ ਗਰੋਥ ਦੇ ਵਿੱਚ ਆਪਾਂ ਨੂੰ ਹੈਲਪ ਕਰ ਸਕਦੀਆਂ। ਉਹ ਨੇ ਐਲਫਾ ਐਲਫਾ ਤੀਹ ਤੀਹ ਇਹਦੀ ਪੋਟੈਂਸੀ ਹੈ। ਉਦੋਂ ਬਿਨਾਂ ਕਲਕੇਰੀਆ ਫੋਸ ਤੀਹ ਤੀਹ ਮਤਲਬ ਤੀਹ, ਤੇ ਆਰਟਿਕਾ ਯੂਰਨਸ ਇਹ ਵੀ ਤੀਹ ਪੋਟੈਂਸੀ ਦੀ ਲੈਣੀ ਹੈ। ਇਹ ਤਿੰਨੇ ਦਵਾਈਆਂ ਨਾ ਤੀਹ ਤੀਹ ਐਮ ਐਲ ਦੀ ਸ਼ੀਸ਼ੀ ਲੈ ਲਓ, ਇਹਨਾਂ ਨੂੰ ਇੱਕ ਵੱਡੀ ਕੱਚ ਦੀ ਸ਼ੀਸ਼ੀ 'ਚ ਰਲਾ ਲਓ, ਹਿਲਾ ਲਓ ਔਰ ਰੋਜ਼ ਦੀ ਇੱਕ ਤੋਂ ਡੇਢ ਐਮ ਐਲ ਸਵੇਰੇ ਸ਼ਾਮ ਪਸ਼ੂ ਦੀ ਜੀਭ ਤੇ ਸਿਰਿੰਜ ਲੈ ਕੇ ਤੁਸੀਂ ਇਹ ਪਾ ਦੇਣੀ ਹੈ। ਇਹ ਵੀ ਤੁਸੀਂ ਜਦੋਂ ਮਰਜ਼ੀ ਦੇ ਸਕਦੇ ਹੋ ਅਬਲਾ ਤਾਂ, ਲੇਕਿਨ ਜਦੋਂ ਤੁਸੀਂ ਪਸ਼ੂ ਨੂੰ ਦੁੱਧੋਂ ਛੱਡਿਆ ਉਦੋਂ ਇਹ ਜ਼ਰੂਰ ਦੇਣਾ ਸ਼ੁਰੂ ਕਰ ਦੇਣਾ। ਸੋ ਜੇ ਤੁਹਾਨੂੰ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਲਾਈਕ ਕਰ ਲਿਓ, ਕਿਉਂਕਿ ਮੇਰਾ ਹੌਸਲਾ ਤੁਹਾਨੂੰ ਮੈਂ ਪਹਿਲਾਂ ਦੱਸਿਆ ਤੁਹਾਡੇ ਲਾਈਕ ਨਾਲ ਹੀ ਵੱਧਦਾ ਕਿ ਮੈਂ ਜਲਦੀ ਤੋਂ ਜਲਦੀ ਵਧੀਆ ਤੋਂ ਵਧੀਆ ਵੀਡੀਓ ਜਿਹੜਾ ਕਿ ਪ੍ਰੈਕਟੀਕਲੀ ਜ਼ਰੂਰੀ ਹੈ ਉਹ ਬਣਾਵਾਂ। ਸੋ ਅੱਜ ਦਾ ਵੀਡੀਓ ਇੱਥੇ ਹੀ ਖਤਮ ਹੁੰਦਾ। ਤੁਹਾਡੇ ਸਾਰਿਆਂ ਦਾ ਧੰਨਵਾਦ। Thank you.